ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਦੁਖਾਲੀ ਗੱਲ ਹੈ ਕਿ 116 ਨੌਜਵਾਨ ਕੱਲ ਸ੍ਰੀ ਅਮਰਸਰ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ 에ਅਰਪੋਰਟ ਤੇ ਅਮਰੀਕਾ ਤੋਂ ਡਿਪੋਰਟ ਕਰਕੇ ਉੱਥੋਂ ਦੀ ਸਰਕਾਰ ਨੇ ਭੇਜੇ ਨੇ ਔਰ ਇਹਨਾਂ ਦੇ ਨਾਲ ਕੁਝ ਦੂਜੇ ਸੂਬਿਆਂ ਦੇ ਵੀ ਨੌਜਵਾਨ ਹੈ ਪੰਜਾਬ ਦੇ ਸੀਐਮ ਸਾਹਿਬ ਤੇ ਕੇਂਦਰੀ ਮੰਤਰੀ ਉਹਨਾਂ ਨੂੰ ਅਗਾਉ ਲੈਣ ਵਾਸਤੇ ਗਏ ਨੇ ਚੰਗੀ ਗੱਲ ਉਹਨਾਂ ਨੂੰ ਗਲਵਕੜੀ ਦੇ ਵਿੱਚ ਲਿਆ ਉਹਨਾਂ ਨੂੰ ਹੌਸਲਾ ਦਿੱਤਾ ਪਰ ਇਹ ਸਮੱਸਿਆ ਸਾਡੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੰਭੀਰ ਬਣਨ ਦੇ ਖਤਸ਼ੇ ਨੇ ਕਿਉਂਕਿ ਜਿਸ ਕਿਸਮ ਦੇ ਇਹਨਾਂ ਦੇਸ਼ਾਂ ਦੇ ਵਿੱਚ ਹਾਲਾਤ ਬਣ ਰਹੇ ਨੇ ਅਮਰੀਕਾ ਕੈਨੇਡਾ ਜਾਂ ਹੋਰ ਕੰਟਰੀਆਂ ਦੇ ਵਿੱਚ ਜਾਂ ਖਾਸ ਤੌਰ ਤੇ ਕੈਨੇਡਾ ਦੇ ਵਿੱਚ ਬੇਰੁਜ਼ਗਾਰੀ ਜਿਹੜੀ ਉਹ ਫਸਰ ਰਹੀ ਹੈ ਬੱਚੇ ਨਰਾਸ਼ ਨੇ ਤਬਾਸਰ ਬੱਚੇ ਐਸੇ ਵੀ ਨਹੀਂ ਜਿਹੜੇ ਆਪਣੀ ਸਵੈ ਇਛਾ ਦੇ ਨਾਲ ਜਾਂ ਮਜਬੂਰੀ ਕਾਰਨ ਜਿਹੜਾ ਹੈ ਉਹ ਭਾਰਤ ਪੰਜਾਬ ਘਰ ਆਉਣ ਵਾਸਤੇ ਜਿਹੜਾ ਉਹ ਤਿਆਰ ਬੈਠੇ ਜੇ ਆਉਂਦੇ ਨੇ ਤਾਂ ਬਹੁਤ ਥੋੜੇ ਹੋਣਗੇ ਜਿਹੜੇ ਸੈਟਲਡ ਪਰਿਵਾਰਾਂ ਦੇ ਬੱਚੇ ਉੱਥੇ ਗਏ ਨੇ ਉਹ ਆ ਕੇ ਆਪਣੇ ਪਿਤਰੀ ਕਾਰੋਬਾਰ ਜਾਂ ਖੇਤੀਬਾੜੀ ਜਿਹੜੀ ਹੈ ਪਿਤਰੀ ਜ਼ਮੀਨ ਜਾਇਦਾਦ ਹੈਗੀ ਅਤੇ ਖੇਤੀਬਾੜੀ ਸੰਭਾਲ ਲੈਣਗੇ ਲੇਕਿਨ ਵੱਡੀ ਗਿਣਤੀ ਚੋਂ ਨੌਜਵਾਨ ਹੈ ਜਿਹੜੇ ਜ਼ਮੀਨਾਂ ਘੇੜੇ ਰੱਖ ਕੇ ਕਰਜ਼ੇ ਚੁੱਕ ਕੇ ਇਨਾਂ ਬਦੇਸ਼ਾਂ ਨੂੰ ਗਏ ਜੀਓ ਵਾਪਸ ਆਉਂਦੇ ਤਾਂ ਬਹੁਤ ਹੀ ਜ਼ਿਆਦਾ ਜਿਹੜੇ ਨੇ ਹਾਲਾਤ ਉਹ ਗੰਭੀਰ ਬਣਨ ਦੀ ਸੰਭਾਵਨਾ ਕਿਉਂਕਿ ਉਹ ਨੌਜਵਾਨ ਵੈਲ ਐਜੂਕੇਟਿਡ ਨੇ ਉਹਨਾਂ ਨੂੰ ਇੰਟਰਨੈਸ਼ਨਲ ਲੈਵਲ ਦੇ ਖਾਨਪੀਨ ਦੀ ਪਹਿਰਾਵੇ ਦੀ ਭਾਸ਼ਾ ਦੀ ਤੌਰ ਤਰੀਕਿਆਂ ਦੀ ਸਮਝ ਹੈ ਤੇ ਜਦੋਂ ਇੱਥੇ ਆਉਣਗੇ ਉਹਨਾਂ ਤੇ ਕਰਜ਼ੇ ਦਾ ਵੀ ਦਬਾਅ ਹੋਏਗਾ ਉਹਨਾਂ ਤੇ ਸਮਾਜ ਦਾ ਵੀ ਦਬਾਅ ਹੋਏਗਾ ਤੇ ਜਦੋਂ ਕਿਸੇ ਤੇ ਕਰਜ਼ੇ ਦਾ ਦਬਾਅ ਹੋਵੇ ਸਮਾਜ ਦੇ ਤਾਣੇ ਮਿਹਣਿਆਂ ਦਾ ਦਬਾਅ ਹੋਵੇ ਤਾਂ ਇਸੇ ਵਿਅਕਤੀ ਜਿਹੜਾ ਗਲਤ ਕਦਮ ਚੁੱਕਣੋਂ ਜਿਹੜਾ ਉਹ ਗਰੇਜ਼ ਨਹੀਂ ਕਰਦਾ ਜਾਂ ਗਲਤ ਰਸਤੇ ਤੁਰਨੋਂ ਜਿਹੜਾ ਹੈ ਉਹ ਗਰੇਜ਼ ਨਹੀਂ ਕਰਦਾ ਅਗਰ ਅਜਿਹਾ ਹੁੰਦਾ ਹੈ ਤਾਂ ਸਟੇਟ ਨੂੰ ਵੱਡੀ ਕੀਮਤ ਜਿਹੜੀ ਹੈ ਇਹਦੀ ਚਕੌੜੀ ਪੈ ਸਕਦੀ ਇਸ ਕਰਕੇ ਸਰਕਾਰਾਂ ਵਾਸਤੇ ਜ਼ਰੂਰੀ ਹੈ ਕਿ ਇਹਨਾਂ ਨੌਜਵਾਨਾਂ ਦੇ ਮੁਰਬਸੀਵੇ ਦਾ ਵੀ ਇੰਤਜ਼ਾਮ ਕੀਤਾ ਜਾਵੇ ਕੇਂਦਰ ਸਰਕਾਰ ਵੀ ਔਰ ਪੰਜਾਬ ਸਰਕਾਰ ਵੀ ਇਸ ਪਾਸੇ ਜ਼ਰੂਰ ਸੋਚੇ ਮੈਨੂੰ ਇੱਕ ਪੰਥਕ ਸਫਾਂ ਦੇ ਵਿੱਚ ਖਾਸ ਤੌਰ ਤੇ ਸਾਡੇ ਪ੍ਰਚਾਰਕ ਸਹਿਬਾਨ ਦੇ ਵਿੱਚ ਜਿਹੜੀ ਹੈ ਪ੍ਰਚਲਿਤ ਗੱਲ ਜਿਹੜੀ ਚਿੱਤੇ ਹੈ ਇੱਕ ਬਹੁਤ ਹੀ ਪੰਥ ਪ੍ਰਸਿੱਧ ਕਥਾਵਾਚਕ ਸਾਨ્ઞਾ ਗਿਆਨੀ ਮਾਨ ਸਿੰਘ ਜੀ ਚੌਰ ਕਹਿੰਦੇ ਉਹ ਕਿਸੇ ਸ਼ਹਿਰ ਦੇ ਵਿੱਚ ਕਥਾ ਕਰਨ ਵਾਸਤੇ ਗਏ ਕਥਾ ਕੀਤੀ ਪ੍ਰਬੰਧਕਾਂ ਨੇ ਮੰਚ ਤੋਂ ਆਨੰਦ ਧੰਨਵਾਦ ਕੀਤਾ ਬਾਰ ਬਾਰ ਧੰਨਵਾਦ ਕੀਤਾ ਧੰਨਵਾਦ ਕਰਕੇ ਉਹਨਾਂ ਨੂੰ ਆਟੋ ਤੇ ਬਿਠਾਤਾ ਕਿ ਜਾਓ ਜੀ ਰੇਲਵੇ ਸਟੇਸ਼ਨ ਤੇ ਉੱਥੋਂ ਤੁਹਾਡੀ ਟ੍ਰੇਨ ਉਹ ਚੁੱਪਚਾਪ ਆਟੋ ਤੇ ਬੈਠੇ ਤੇ ਜਦੋਂ ਸਟੇਸ਼ਨ ਦੇ ਉੱਤੇ ਆਟੋ ਵਾਲੇ ਨੇ ਉਤਾਰਿਆ ਤੇ ਆਟੋ ਵਾਲੇ ਨੇ ਜਦੋਂ ਪੈਸੇ ਮੰਗੇ ਕਰਾਇਆ ਮੰਗਿਆ ਤੇ ਉਹਨਾਂ ਨੇ ਅਗੋਂ ਕਿਹਾ ਜੀ ਧੰਨਵਾਦ। ਉਹ ਆਟੋ ਵਾਲਾ ਕਹਿਣ ਲੱਗਿਆ ਸਰਦਾਰ ਜੀ ਧੰਨਵਾਦ ਦੇ ਨਾਲ ਨਹੀਂ ਗੱਲ ਬੰਨੀ ਮੈਨੂੰ ਮੇਰਾ ਕਰਾਇਆ ਦਿਓ। ਉਹ ਆਟੋ ਵਾਲ ਨੂੰ ਕਹਿਣ ਲੱਗੇ ਚਲੋ ਐਂ ਕਰੋ ਤੁਸੀਂ ਮੈਨੂੰ ਉੱਥੇ ਵਾਪਸ ਲੈ ਜਾਓ ਜਿੱਥੋਂ ਮੈਨੂੰ ਚੁੱਕ ਕੇ ਲੈ ਕੇ ਆਏ ਹੋ। ਆਟੋ ਵਾਲੇ ਨੇ ਬਿਠਾਇਆ ਉਹਨਾਂ ਨੂੰ ਤੇ ਵਾਪਸ ਉਸੇ ਜਗ੍ਹਾ ਤੇ ਲੈ ਆਏ ਜਿੱਥੇ ਸਮਾਗਮ ਸੀ ਪ੍ਰਬੰਧਕ ਉੱਥੇ ਹੀ ਸੀ। ਮਨੇ ਅਗੇ ਪ੍ਰਬੰਧਕ ਨੂੰ ਬੜੀ ਨਿਮਰਤਾ ਦੇ ਨਾਲ ਕਿਹਾ ਕਿ ਇਹ ਪ੍ਰਬੰਧਕ ਜਨੋ ਤੁਹਾਡੇ ਦਿੱਤੇ ਧੰਨਵਾਦ ਨੇ ਮੈਨੂੰ ਸਟੇਸ਼ਨ ਤੱਕ ਨਹੀਂ ਪਹੁੰਚਾਇਆ ਤੁਹਾਡਾ ਦਿੱਤਾ ਧੰਨਵਾਦ ਜਿਹੜਾ ਹੈ ਉਹ ਆਟੋ ਵਾਲੇ ਨੇ ਕਬੂਲ ਨਹੀਂ ਕੀਤਾ ਕਰਾਇਆ ਮੰਗਿਆ ਮੈਂ ਤਾਂ ਪੰਜਾਬ ਪਹੁੰਚਣਾ ਜੇ ਤੁਹਾਡੇ ਧੰਨਵਾਦ ਦੇ ਨਾਲ ਮੈਂ ਤੁਹਾਡੇ ਇਸ ਸਥਾਨ ਤੋਂ ਰੇਲਵੇ ਸਟੇਸ਼ਨ ਨਹੀਂ ਪਹੁੰਚਿਆ ਤੇ ਮੈਂ ਰੇਲਵੇ ਸਟੇਸ਼ਨ ਤੋਂ ਪੰਜਾਬ ਜਿਹੜਾ ਹੈ ਉਹ ਕਿਵੇਂ ਪਹੁੰਚੂਗਾ ਉਤੇ ਕਹਿੰਦਾ ਮਤਲਬ ਸੀ ਕਿ ਮੈਨੂੰ ਕੋਜੇ ਕਰਾਇਆ ਪਾੜਾ ਵੀ ਦਿਓ ਭਾਈ ਮੈਂ ਆਪਣੇ ਘਰ ਪਹੁੰਚਣਾ ਇਸ ਲਈ ਪੰਜਾਬ ਸਰਕਾਰ ਦੇ ਮੁਖੀ ਸੀਐਮ ਸਾਹਿਬ ਵੱਲੋਂ ਕੇਂਦਰੀ ਮੰਤਰੀ ਵੱਲੋਂ ਇਹਨਾਂ ਨੌਜਵਾਨਾਂ ਨੂੰ ਜਾ ਕੇ ਜਿਹੜਾ ਗਲਬਕੜੀ ਦੇ ਵਿੱਚ ਲਿਆ ਦੋ ਹਮਦਰਦੀ ਦੇ ਬੋਲ ਬੋਲੇ ਨੇ ਪਰ ਕੱਲੇ ਹਮਦਰਦੀ ਦੇ ਬੋਲਾਂ ਦੇ ਨਾਲ ਨਹੀਂ ਸਰਣਾ ਇਹਨਾਂ ਦੇ ਮੁਰਬਸੇਵੇਂ ਦਾ ਜਿਹੜਾ ਸਾਨੂੰ ਪ੍ਰਬੰਧ ਕਰਨਾ ਪਏਗਾ ਸਾਨੂੰ ਯਤਨ ਕਰਨੇ ਪੈਣਗੇ ਕਿਉਂਕਿ ਜਿਸ ਪੀੜਾ ਚ ਉਹਨਾਂ ਨੇ ਲੰਘਣਾ ਹੈ ਉਹ ਪੀੜਾ ਜਿਹੜੀ ਹੈ ਇਹ ਛੋਟੀ ਪੀੜਾ ਨਹੀਂ ਹੋਏਗੀ ਬਹੁਤ ਵੱਟੀ ਪੀੜਾ ਹੋਏਗੀ ਇਹ ਨੌਜਵਾਨ ਕਿਸੇ ਗਲਤ ਮਾਰਗ ਤੇ ਨਾ ਚੱਲਣ ਆਪਣਾ ਜਿਹੜਾ ਰੋਜ਼ੀ ਰੋਟੀ ਕਮਾ ਕੇ ਇੱਥੇ ਆਪਣੇ ਵਧੀਆ ਢੰਗ ਦੇ ਨਾਲ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਇਹਦੇ ਲਈ ਸਰਕਾਰਾਂ ਗੰਭੀਰ ਹੋਣ ਔਰ ਜਿਹੜੇ ਇਲਲੀਗਲ ਢੰਗ ਦੇ ਨਾਲ ਗਏ ਨੇ ਕਿੰਨਾ ਨੇ ਭੇਜਿਆ ਕਿਵੇਂ ਭੇਜਿਆ ਉਹਨਾਂ ਬਾਰੇ ਵੀ ਸਰਕਾਰਾਂ ਨੂੰ ਜਿਹੜਾ ਜ਼ਰੂਰ ਜਿਹੜਾ ਹੈ ਉਹ ਧਿਆਨ ਦੇਣਾ ਚਾਹੀਦਾ ਹੈ ਤਾਂ ਕਿ ਹੋਰ ਨੌਜਵਾਨਾਂ ਦੇ ਨਾਲ ਇਸ ਕਿਸਮ ਦੀਆਂ ਘਟਨਾਵਾਂ ਜਿਹੜੀਆਂ ਉਹ ਨਾ ਵਾਪਰਨ ਬਹੁਤ ਇਸ ਵਕਤ ਜ਼ਰੂਰੀ ਹੈ ਇਹਨਾਂ ਨੌਜਵਾਨਾਂ ਦੀ ਬਾਹ ਫੜਨਾ ਸੀਐਮ ਸਾਹਿਬ ਦੀ ਇਸ ਗੱਲ ਦੇ ਨਾਲ ਬਿਲਕੁਲ ਅਸੀਂ ਇਤفاق ਰੱਖਦੇ ਹਾਂ ਕਿ ਅੰਮ੍ਰਿਤਸਰ ਸਾਹਿਬ ਦਾ ਜਿਹੜਾ 에ਰਪੋਰਟ ਹੈ ਇਹ ਡਿਪੋਟ 에ਰਪੋਰਟ ਜਿਹੜਾ ਉਹ ਨਹੀਂ ਬਣਨਾ ਚਾਹੀਦਾ ਤੇ ਇਹ ਤਰਕ ਵੀ ਜਿਹੜਾ ਹੈ ਕੇਂਦਰ ਸਰਕਾਰ ਦਾ ਗੈਰਵਾਜਬ ਹੈ ਕਿ ਇੱਥੇ ਨੇੜੇ ਪੈਂਦਾ ਸ੍ਰੀ ਅਮਰਸਰ ਸਾਹਿਬ ਦਾ 에ਰਪੋਰਟ ਤੇ ਵਾਕਈ ਜੇ ਨੇੜੇ ਪੈਂਦਾ ਤੇ ਫਿਰ ਇਥੋਂ ਅਮਰੀਕਾ ਕੈਨੇਡਾ ਇੰਗਲੈਂਡ ਆਸਟ੍ਰੇਲੀਆ ਇਹਨਾਂ ਸਭ ਦੇਸ਼ਾਂ ਨੂੰ ਜੜੀਆਂ ਫਲੈਟਾਂ ਜੜੀਆਂ ਨੇ ਉਹ ਚੱਲ ਤੁਸੀਂ ਦੇਖ ਰਹੇ ਹੋ ਲਾਈ ਪੰਜਾਬੀ ਟੀਵੀ